ਜੇ ਰਸਤਾ ਖੁੱਲ੍ਹਦਾ ਅਸੀਂ ਨਾਲ ਦੀ ਨਾਲ ਦਿੱਲੀ ਜਾਵਾਂਗੇ ਤੇ ਉਹਦੇ ਨਾਲ ਜਿਵੇਂ ਹਰਿਆਣੇ ਤੋਂ ਕਿਸਾਨ ਸਾਡੇ ਨਾਲ ਰਲਣਗੇ, ਹੋਰ ਸੂਬਿਆਂ ਤੋਂ ਕਿਸਾਨ ਆਉਣਗੇ, ਉੱਥੇ ਅਸੀਂ ਬੈਠਾਂਗੇ। ਬੰਦ ਜਿਹੜਾ ਰਸਤਾ ਇਹ ਕਿਸਾਨਾਂ ਨੇ ਨਹੀਂ ਕੀਤਾ, ਇਹ ਸਰਕਾਰਾਂ ਨੇ ਕੀਤਾ ਤੇ ਹਾਈ ਕੋਰਟ ਦੇ ਵਿੱਚ ਇਹ ਗੱਲ ਸਾਰੀ, ਸੁਪਰੀਮ ਕੋਰਟ ਦੇ ਵਿੱਚ ਇਹ ਗੱਲ ਸਾਰੀ ਕਲੀਅਰ ਹੋ ਚੁੱਕੀ ਹੈ। ਭਾਜਪਾ ਸਰਕਾਰ ਕਾਰਪੋਰੇਟ ਪੱਖੀ ਹੈ। ਭਾਜਪਾ ਸਰਕਾਰ ਕਾਰਪੋਰੇਟ ਦੇ ਨਾਲ ਰਲ ਕੇ ਕਿਸਾਨਾਂ ਦੀਆਂ ਜ਼ਮੀਨਾਂ ਹੜੱਪਣਾ ਚਾਹੁੰਦੀ ਆ। ਉੱਥੇ ਬੈਠੇ ਨੇ, ਸਾਈਡ ਤੇ ਬੈਠੇ ਨੇ, ਫਿਰ ਵੀ ਕਹੀ ਜਾਂਦੇ ਨੇ ਕਿ ਕਿਸਾਨਾਂ ਨੇ ਸੜਕ ਰੋਕੀ ਆ। ਪਰ ਜਦੋਂ ਅਸੀਂ ਰੇਲ ਰੋਕਦੇ ਹਾਂ ਤਾਂ ਇਹਦੇ ਨਾਲ ਸਰਕਾਰ ਨੂੰ ਵੀ ਵੱਡਾ ਘਾਟਾ ਪੈਂਦਾ, ਕਾਰਪੋਰੇਟ ਦੇ ਵੀ ਸੱਟ ਵੱਜਦੀ ਹੈ। ਤੇ ਸਾਡੇ ਕੋਲ ਜਦੋਂ ਕੋਈ ਹੱਲ ਹੋਰ ਨਹੀਂ ਹੈਗਾ, ਨਹੀਂ ਸਰਕਾਰ ਸਾਡੀ ਸੁਣਦੀ, ਫਿਰ ਸਾਨੂੰ ਇਹੋ ਜਿਹੇ ਫੈਸਲੇ ਲੈਣੇ ਪੈਂਦੇ। ਸਰਕਾਰਾਂ ਨਹੀਂ ਚਾਹੁੰਦੀਆਂ ਕਿ ਕਿਸਾਨ ਦਿੱਲੀ ਜਾਵੇ, ਇਸ ਕਰਕੇ ਉਹਨਾਂ ਨੇ ਰਸਤਾ ਰੋਕਿਆ।
ਹਾਂ
ਔਰ ਹਰਿਆਣਾ ਦੇ ਵਿੱਚ ਵੀ ਭਾਜਪਾ ਸਰਕਾਰ ਸੀਗੀ, ਉਹ ਸਾਰੇ ਹੀ ਦਿੱਲੀ ਦੇ ਇਸ਼ਾਰਿਆਂ ਤੇ ਚੱਲਦੇ ਸੀ, ਉਹਨਾਂ ਨੇ ਇਸ ਕਰਕੇ ਉਹ ਰਸਤਾ ਰੋਕਿਆ।
ਹੂੰ ਹੂੰ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਰੋਜ਼ਾਨਾ ਟਾਈਮ ਤੇ ਮੈਂ ਅਰਜਿੰਦਰ ਭੱਟ। ਪਿਛਲੇ ਲੰਬੇ ਸਮੇਂ ਤੋਂ ਕਿਸਾਨ ਸ਼ੰਭੂ ਬੈਰੀਅਲ ਦੇ ਉੱਤੇ ਕਿਸਾਨੀ ਮੁੱਦਿਆਂ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ ਤੇ ਜੋ ਦਿੱਲੀ ਨੈਸ਼ਨਲ ਮਾਰਗ ਬੰਦ ਹੈ ਉਸ ਨੂੰ ਖੋਲ੍ਹਣ ਲਈ ਜਿਹੜਾ ਕਿ ਭੁਪਿੰਦਰ ਹੁੱਡਾ ਵੱਲੋਂ ਕਿਹਾ ਗਿਆ ਕਿ ਜੇ ਸਾਡੀ ਸਰਕਾਰ ਬਣਦੀ ਤਾਂ ਅਸੀਂ ਉਹ ਰਸਤਾ ਖੋਲ੍ਹਾਂਗੇ। ਤੇ ਗੱਲਬਾਤ ਕਰਾਂਗੇ, ਕਿਸਾਨ ਆਗੂ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜਾ ਰਸਤਾ ਕਿਉਂ ਨਹੀਂ ਖੋਲ੍ਹਿਆ ਜਾ ਰਿਹਾ, ਕਿਉਂਕਿ ਉਹ ਰਸਤੇ ਬੰਦ ਹੋਣ ਨਾਲ ਲੋਕਾਂ ਨੂੰ ਵੀ ਕਾਫੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ। ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਕੀ ਨਾਮ ਹੈ ਜੀ?
ਮੈਂ ਗੁਰਜੀਤ ਸਿੰਘ ਵਜੀਦਪੁਰ, ਜ਼ਿਲ੍ਹਾ ਜਨਰਲ ਸਕੱਤਰ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ।
ਪ੍ਰਧਾਨ ਜੀ, ਕੀ ਕਾਰਨ ਹੈ ਜਿਹੜਾ ਰਸਤਾ ਨਹੀਂ ਖੋਲ੍ਹਿਆ ਜਾ ਰਿਹਾ, ਕੀ ਕਾਰਨ ਆ?
ਰਸਤਾ ਇਹ ਹੈ ਜੀ ਵੀ ਸਰਕਾਰਾਂ ਨਹੀਂ ਚਾਹੁੰਦੀਆਂ ਕਿ ਕਿਸਾਨ ਦਿੱਲੀ ਜਾਵੇ, ਇਸ ਕਰਕੇ ਉਹਨਾਂ ਨੇ ਰਸਤਾ ਰੋਕਿਆ।
ਹਾਂ
ਔਰ ਹਰਿਆਣਾ ਦੇ ਵਿੱਚ ਵੀ ਭਾਜਪਾ ਸਰਕਾਰ ਸੀਗੀ, ਉਹ ਸਾਰੇ ਹੀ ਦਿੱਲੀ ਦੇ ਇਸ਼ਾਰਿਆਂ ਤੇ ਚੱਲਦੇ ਸੀ, ਉਹਨਾਂ ਨੇ ਇਸ ਕਰਕੇ ਉਹ ਰਸਤਾ ਰੋਕਿਆ।
ਹੂੰ ਹੂੰ ਹੁਣ ਭੁਪਿੰਦਰ ਹੁੱਡਾ ਦਾ ਜਿਹੜਾ ਬਿਆਨ ਆ, ਉਹਨੇ ਵੀ ਕਿਹਾ ਕਿ ਜੇ ਸਾਡੀ ਸਰਕਾਰ ਬਣਦੀ ਤਾਂ ਅਸੀਂ ਰਸਤਾ ਖੋਲ੍ਹਾਂਗੇ।
ਹਾਂਜੀ, ਗੁੱਡ ਐਂਡ ਵੈਲ, ਜੇ ਰਸਤਾ ਖੁੱਲ੍ਹਦਾ ਤਾਂ ਅਸੀਂ ਆਪਣੇ ਉਸੇ ਬੋਲਾਂ ਤੇ ਅਜੇ ਵੀ ਬਜਿੱਦ ਹਾਂ। ਜੇ ਰਸਤਾ ਖੁੱਲ੍ਹਦਾ ਅਸੀਂ ਨਾਲ ਦੀ ਨਾਲ ਦਿੱਲੀ ਜਾਵਾਂਗੇ ਤੇ ਉਹਦੇ ਨਾਲ ਜਿਵੇਂ ਹਰਿਆਣੇ ਤੋਂ ਕਿਸਾਨ ਸਾਡੇ ਨਾਲ ਰਲਣਗੇ, ਹੋਰ ਸੂਬਿਆਂ ਤੋਂ ਕਿਸਾਨ ਆਉਣਗੇ, ਉੱਥੇ ਅਸੀਂ ਬੈਠਾਂਗੇ ਤੇ ਆਪਣੀ ਜਿਹੜੀ ਆਵਾਜ਼ ਹੈ ਉੱਥੇ ਬੁਲੰਦ ਕਰਾਂਗੇ।
ਭਾਜਪਾ ਨੇਤਾ ਤਾਂ ਕਹਿੰਦੇ ਕਿ ਕਿਸਾਨਾਂ ਨੇ ਰਸਤਾ ਬੰਦ ਕਰਿਆ ਹੋਇਆ ਹੈ।
ਆ ਤੁਹਾਡੇ ਸਾਹਮਣੇ ਹੈ ਜੀ ਉੱਥੇ ਸਾਰਾ ਕੁਝ ਜੋ ਹੋਇਆ ਹੁਣ ਤੱਕ ਸੱਤ ਅੱਠ ਮਹੀਨੇ ਹੋ ਗਏ। ਕਿਸਾਨ ਤਾਂ ਸਾਈਡਾਂ ਤੇ ਬੈਠਾ, ਅੱਜ ਵੀ ਲੋਕ ਜਾਂਦੇ ਨੇ, ਜਦੋਂ ਅੱਗੇ ਜਾ ਕੇ ਦੇਖਦੇ ਨੇ ਪੁਲ ਤੋਂ ਅੱਗੇ ਕਿ ਰਸਤਾ ਬੰਦ ਹੈ, ਫਿਰ ਉਹ ਪਿੱਛੇ ਆਉਂਦੇ ਨੇ, ਫਿਰ ਉਹ ਪੁੱਛਦੇ ਨੇ ਵੀ ਰਸਤਾ ਕਿਹਨਾਂ ਨੇ ਬੰਦ ਕੀਤਾ, ਉਹਨੂੰ ਦੱਸੀਦਾ ਵੀ ਤੁਸੀਂ ਦੇਖ ਕੇ ਆਏ ਹੋ।
ਬੰਦ ਜਿਹੜਾ ਰਸਤਾ ਇਹ ਕਿਸਾਨਾਂ ਨੇ ਨਹੀਂ ਕੀਤਾ, ਇਹ ਸਰਕਾਰਾਂ ਨੇ ਕੀਤਾ ਤੇ ਹਾਈ ਕੋਰਟ ਦੇ ਵਿੱਚ ਇਹ ਗੱਲ ਸਾਰੀ, ਸੁਪਰੀਮ ਕੋਰਟ ਦੇ ਵਿੱਚ ਇਹ ਗੱਲ ਸਾਰੀ ਕਲੀਅਰ ਹੋ ਚੁੱਕੀ ਹੈ।
ਹੂੰ ਕੀ ਕਾਰਨ ਜਿਹੜੀ ਕਿਸਾਨ ਮੰਗਾਂ ਨੂੰ ਲੈ ਕੇ ਬੈਠੇ ਨੇ, ਐਮਐਸਪੀ ਦੀ ਗਰੰਟੀ ਹੋਵੇ ਜਾਂ ਹੋਰ ਜਿਹੜੇ ਬਿੱਲ ਨੇ ਉਹਨਾਂ ਨੂੰ ਰੱਦ ਕਰਾਉਣ ਲਈ ਬੈਠੇ ਨੇ, ਪਰ ਕਾਰਨ ਕੀ ਹੈ ਕਿ ਭਾਜਪਾ ਸਰਕਾਰ ਨਹੀਂ ਹੱਲ ਕਰ ਰਹੀ?
ਭਾਜਪਾ ਸਰਕਾਰ ਕਾਰਪੋਰੇਟ ਪੱਖੀ ਹੈ। ਭਾਜਪਾ ਸਰਕਾਰ ਕਾਰਪੋਰੇਟ ਦੇ ਨਾਲ ਰਲ ਕੇ ਕਿਸਾਨਾਂ ਦੀਆਂ ਜ਼ਮੀਨਾਂ ਹੜੱਪਣਾ ਚਾਹੁੰਦੀ ਆ।
ਹਾਂ
ਸਸਤੇ ਰੇਟਾਂ ਤੇ ਕਿਸਾਨਾਂ ਦੀਆਂ ਜ਼ਮੀਨਾਂ ਲੈ ਕੇ ਵੱਡੇ ਵੱਡੇ ਕਰਜ਼ਿਆਂ ਦੇ ਵਿੱਚ ਫਸਾ ਕੇ ਕਿਸਾਨਾਂ ਨੂੰ ਉਹਨਾਂ ਦੇ ਬਣਦੇ ਭਾਅ ਨਾ ਦੇ ਕੇ ਕਮਜ਼ੋਰ ਕਰਕੇ ਉਹ ਜ਼ਮੀਨਾਂ ਹੜੱਪ ਕਰਕੇ ਕਾਰਪੋਰੇਟ ਦੇ ਹਵਾਲੇ ਕਰਨਾ ਚਾਹੁੰਦੀ ਆ ਤੇ ਇਸ ਕਰਕੇ ਉਹ ਕਿਸਾਨਾਂ ਦੇ ਮਸਲੇ ਹੱਲ ਨਹੀਂ ਕਰ ਰਹੇ।
ਹੂੰ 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 ਜੀ ਜੇਕਰ ਗੱਲ ਕਰਦੇ ਆ ਆਪਾਂ, ਜੇ ਆਉਣ ਵਾਲੇ ਸਮੇਂ ਦੇ ਵਿੱਚ ਲਾ ਲਾ ਨੈਸ਼ਨਲ ਹਾਈਵੇ ਕੱਢਿਆ ਜਿਹੜਾ ਕਿ ਉਹ ਭਾਰਤਮਾਲਾ ਪ੍ਰੋਜੈਕਟ ਤਹਿਤ, ਉਹਦੇ ਵੱਲੋਂ ਜ਼ਮੀਨਾਂ ਅਕਵਾਇਰ ਕੀਤੀਆਂ ਗਈਆਂ ਨੇ ਤੇ ਕਿਸਾਨ ਕਹਿੰਦੇ ਕਿ ਇਹ ਵੱਡੇ ਘਰਾਣਿਆਂ ਨੂੰ ਲਾਭ ਦੇਣ ਲਈ ਹੈ ਕਿ ਕਿਸਾਨਾਂ ਨੂੰ ਲਾਭ ਦੇਣ ਲਈ ਨਹੀਂ ਹੈਗਾ।
ਤੁਸੀਂ ਦੇਖੋ ਕਿ ਜਿਹੜੀਆਂ ਪਹਿਲਾਂ ਸੜਕਾਂ ਨੇ, ਕਿਸਾਨਾਂ ਕੀ ਸਾਰੇ ਵਰਗਾਂ ਨੂੰ ਉਹਦਾ ਘਾਟਾ ਹੈ।
ਹਾਂ
ਪਹਿਲੀ ਗੱਲ ਤਾਂ ਇਹ ਹੈ ਵੀ ਪਾਣੀ ਜਿਸ ਦਿਸ਼ਾ ਨੂੰ ਜਾਂਦਾ ਉਹਦੇ ਉਹ ਆਪੋਜ਼ਿਟ ਜਿਹੜੀਆਂ ਸੜਕਾਂ ਨੇ ਕੱਢੀਆਂ ਗਈਆਂ ਔਰ ਬੜੀਆਂ ਉੱਚੀਆਂ ਨੇ, ਜੋ ਪਾਣੀ ਦੀ ਮਾਰ ਹੈ ਉਹ ਵੀ ਸਾਰੇ ਵਰਗਾਂ ਨੂੰ ਝੱਲਣੀ ਪੈਣੀ ਹੈ।
ਹੂੰ
ਦੂਜਾ ਇਹ ਜਿਹੜੀਆਂ ਆਮ ਸੜਕਾਂ ਸੀਗੀਆਂ, ਕੋਈ ਵੀ ਪੈਂਚਰ ਲਾਉਣ ਵਾਲਾ ਹੈ, ਕੋਈ ਢਾਬੇ ਵਾਲਾ ਹੈ ਜਾਂ ਕੋਈ ਕਿਸਾਨ ਆਪਣਾ ਕੰਮ ਸਾਈਡ ਤੇ ਖੋਲ੍ਹ ਲੈਂਦਾ ਸੀ ਤੇ ਉਹ ਸਾਰਾ ਕੁਝ ਤਾਂ ਉੱਥੇ ਨਹੀਂ ਹੋਣਾ ਤੇ ਆਮ ਲੋਕਾਂ ਨੂੰ ਤਾਂ ਫਾਇਦਾ ਕੋਈ ਨਹੀਂ, ਨਾ ਸਾਨੂੰ ਉਹ ਸੜਕ ਤੇ ਚੜ੍ਹਨ ਦੇਣਾ, ਉਹ ਸਿਰਫ ਤੇ ਸਿਰਫ ਕਾਰਪੋਰੇਟ ਲੋਕਾਂ ਲਈ ਹੈ।
ਹੂੰ ਹੁਣ ਨਵੀਂ ਰਣਨੀਤੀ ਕੀ, ਹੁਣ ਅਗਲੀ ਰਣਨੀਤੀ ਕੀ ਆ ਕਿਸਾਨਾਂ ਦੀ ਜਿਹੜੀ ਕਿ ਜੇ ਗੱਲ ਕਰੀਏ ਆਪਾਂ?
ਦੇਖੋ, ਸਮੇਂ-ਸਮੇਂ ਤੇ ਪਹਿਲਾਂ ਵੀ ਅਸੀਂ ਪ੍ਰੋਗਰਾਮ ਦਿੰਦੇ ਰਹਿੰਦੇ ਹਾਂ।
ਹਾਂ
ਹੁਣ ਜਿਹੜਾ ਸਾਡਾ ਆਉਣ ਵਾਲਾ ਪ੍ਰੋਗਰਾਮ ਹੈ ਉਹ ਤਿੰਨ ਤਰੀਕ ਨੂੰ ਦੋ ਘੰਟੇ ਵਾਸਤੇ ਰੇਲਾਂ ਦਾ ਰੋਕਣ ਦਾ ਹੈ।
ਹੂੰ
ਉਹ ਤੋਂ ਪਹਿਲਾਂ ਅਸੀਂ ਦੋ ਮਹਾਂ ਪੰਚਾਇਤਾਂ ਕਰਕੇ ਹਰਿਆਣੇ ਦੇ ਵਿੱਚ ਹਟੇ ਹਾਂ, ਪਹਿਲੀ ਜੀਂਦ ਜ਼ਿਲ੍ਹਾ ਉਚਾਨਾ ਦੇ ਵਿੱਚ, ਦੂਜੀ ਪਿਪਲੀ ਦੇ ਵਿੱਚ।
ਹੂੰ
ਉਹ ਇਸ ਤਰ੍ਹਾਂ ਅਸੀਂ ਮੌਕੇ ਮੌਕੇ ਸਮੇਂ-ਸਮੇਂ ਤੇ ਪ੍ਰੋਗਰਾਮ ਦਿੰਦੇ ਰਹਿੰਦੇ ਹਾਂ।
ਇਹ ਰੇਲਾਂ ਰੋਕਣ ਦਾ ਗੱਲ ਕਰੀਏ, ਕਿਸਾਨਾਂ ਨੂੰ ਲੋਕਾਂ ਨੂੰ ਨੁਕਸਾਨ ਖੱਜਲ ਖੁਆਰ ਹੋਣਾ ਪੈਂਦਾ ਤੇ ਇਹਦੇ ਨਾਲ ਸਰਕਾਰ ਦੀ ਕੀ ਉਹਦੇ ਹੋਊਗਾ?
ਸਰਕਾਰਾਂ ਨੂੰ ਵੀ ਇਹਦੇ ਨਾਲ ਬੜਾ ਘਾਟਾ ਪੈਂਦਾ। ਤੁਸੀਂ ਦੇਖੋ, ਕਿਸਾਨ ਕਰਨ ਕੀ, ਉੱਥੇ ਬੈਠੇ ਨੇ, ਸਾਈਡ ਤੇ ਬੈਠੇ ਨੇ, ਫਿਰ ਵੀ ਕਹੀ ਜਾਂਦੇ ਨੇ ਕਿ ਕਿਸਾਨਾਂ ਨੇ ਸੜਕ ਰੋਕੀ ਆ। ਪਰ ਜਦੋਂ ਅਸੀਂ ਰੇਲ ਰੋਕਦੇ ਹਾਂ ਤਾਂ ਇਹਦੇ ਨਾਲ ਸਰਕਾਰ ਨੂੰ ਵੀ ਵੱਡਾ ਘਾਟਾ ਪੈਂਦਾ, ਕਾਰਪੋਰੇਟ ਦੇ ਵੀ ਸੱਟ ਵੱਜਦੀ ਹੈ। ਤੇ ਸਾਡੇ ਕੋਲ ਜਦੋਂ ਕੋਈ ਹੱਲ ਹੋਰ ਨਹੀਂ ਹੈਗਾ, ਨਹੀਂ ਸਰਕਾਰ ਸਾਡੀ ਸੁਣਦੀ, ਫਿਰ ਸਾਨੂੰ ਇਹੋ ਜਿਹੇ ਫੈਸਲੇ ਲੈਣੇ ਪੈਂਦੇ।
ਜੇ ਸਰਕਾਰ ਨੂੰ ਘਾਟਾ ਪੈਂਦਾ ਤਾਂ ਉਹ ਤਾਂ ਆਪਣੇ ਉੱਤੇ ਵਜਨ ਪੈਣਾ ਮੁੜ ਕੇ, ਜੇ ਗੱਲ ਕਰਦੇ ਆਪਾਂ।
ਫਿਰ ਸਾਡੇ ਕੋਲ ਹੋਰ ਹੱਲ ਵੀ ਕੋਈ ਨਹੀਂ ਨਾ। ਜਦੋਂ ਕਿਵੇਂ ਨਾ ਕਿਵੇਂ ਸਰਕਾਰ ਤੱਕ ਅਸੀਂ ਗੱਲ ਪਹੁੰਚਾਉਣੀ ਹੁੰਦੀ ਹੈ ਤੇ
ਉਹ ਤਾਂ ਸ਼ਾਂਤਮਈ ਢੰਗ ਵੀ ਆਪਾਂ ਕਿਤੇ ਸੰਘਰਸ਼ ਕਰ ਸਕਦੇ ਜੇ ਕਿਤੇ ਬਹਿ ਕੇ ਸਾਈਡ।
ਸੰਘਰਸ਼ ਸਾਡਾ ਸ਼ਾਂਤਮਈ ਚੱਲ ਰਿਹਾ ਜੀ। ਹੁਣ ਤੱਕ ਕੋਈ ਹੋਇਆ ਕਿਤੇ ਉੱਥੇ ਕੋਈ ਹੁੱਲੜਬਾਜ਼ੀ ਹੋਈ ਹੈ ਜਾਂ ਕਿਸੇ ਨੇ ਕਿਸੇ ਦੇ ਕੋਈ ਰੋੜਾ ਪੱਥਰ ਤੱਕ ਵੀ ਮਾਰਿਆ, ਕਿਸੇ ਨੂੰ ਕੋਈ ਗਾਲ ਵੀ ਕੱਢੀ ਹੈ? ਬਿਲਕੁਲ ਕਿਸਾਨਾਂ ਵੱਲੋਂ ਇਸ ਤਰ੍ਹਾਂ ਦਾ ਕੁਝ ਨਹੀਂ ਹੋਇਆ। ਕੋਈ ਸਰਕਾਰ ਵੱਲੋਂ ਗੋਲੀ ਚਲਾਈ ਗਈ ਹੈ, ਇੱਕ ਸਾਡਾ ਨੌਜਵਾਨ ਸ਼ਹੀਦ ਕੀਤਾ ਗਿਆ, ਚਾਰ ਪੰਜ ਨੌਜਵਾਨਾਂ ਦੀਆਂ ਅੱਖਾਂ ਦੀ ਰੋਸ਼ਨੀ ਜਾਂਦੀ ਰਹੀ ਹੈ ਔਰ ਚਾਰ ਸੌ ਤੇਤੀ ਕਿਸਾਨ ਜਿਹੜੇ ਬਹੁਤ ਬੁਰੀ ਤਰ੍ਹਾਂ ਉੱਥੇ ਜ਼ਖਮੀ ਹੋਏ ਹੈ। ਕਿਸਾਨਾਂ ਵੱਲੋਂ ਕੋਈ ਹੁੱਲੜਬਾਜ਼ੀ ਨਹੀਂ ਕੀਤੀ ਜਾਂਦੀ, ਬੜੇ ਸ਼ਾਂਤਮਈ ਢੰਗ ਨਾਲ ਕਿਸਾਨ ਆਪਣਾ ਜਿਹੜਾ ਰੋਸ ਪ੍ਰਦਰਸ਼ਨ ਕਰ ਰਹੇ ਆ, ਆਪਣੀਆਂ ਮੰਗਾਂ ਨੂੰ ਬੁਲੰਦ ਕਰ ਰਹੇ ਆ।
ਕਿਸਾਨ ਜਿਹੜੇ ਕਿ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ, ਪਰ ਕੇਂਦਰ ਸਰਕਾਰ ਜਿਹੜੀ ਕਿ ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਨਹੀਂ ਕਰ ਰਹੀ, ਮੰਗਾਂ ਦਾ ਹੱਲ ਨਹੀਂ ਕਰ ਰਹੀ। ਉੱਥੇ ਹੀ ਨੌਜਵਾਨ ਆਗੂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਜਿਹੜੇ ਕਿ ਕਿਸਾਨ ਦਿੱਲੀ ਦੀਆਂ ਬਰੂਹਾਂ ਤੇ ਜਾਣ ਲਈ ਸ਼ੰਭੂ ਬੈਰੀਅਰ ਉੱਤੇ ਰੋਕੇ ਗਏ ਨੇ, ਤੇ ਪਰ ਉਹਨਾਂ ਵਾਸਤੇ ਗੱਲਬਾਤ ਕੀ ਕੀ ਮੰਗਾਂ ਨੇ ਜਿਹੜੀਆਂ ਹੱਲ ਕਿਉਂ ਨਹੀਂ, ਕਿਹੜੀਆਂ ਮੰਗਾਂ ਨੇ ਜਿਹੜੀਆਂ ਹੱਲ ਕਿਉਂ ਨਹੀਂ ਕੀਤੀਆਂ ਜਾ ਰਹੀਆਂ?
ਦੇਖੋ, ਸਰਕਾਰ ਦੀ ਜਿਹੜੀ ਨੀਅਤ ਆ ਉਹਦੇ ਵਿੱਚ ਬਹੁਤ ਜ਼ਿਆਦਾ ਫਰਕ ਆ।
ਹਾਂ
ਮੋਦੀ ਸਰਕਾਰ ਹੰਕਾਰ ਦੇ ਵਿੱਚ ਆ, ਲੋਕਾਂ ਨੇ ਕੁਝ ਕੁ ਹੰਕਾਰ ਤੋੜਤਾ।
ਹੂੰ
ਅੱਗੇ ਅੰਦੋਲਨ ਲੰਮਾ ਚੱਲੂਗਾ, ਆਉਣ ਵਾਲੇ ਦਿਨਾਂ ਦੇ ਵਿੱਚ ਇਹਨੂੰ ਪੂਰੇ ਭਾਰਤ ਦੇ ਵਿੱਚ ਸ਼ੀਸ਼ਾ ਦਿਖ ਜੂਗਾ ਤੇ ਲੋਕ ਇਹਦਾ ਹੰਕਾਰ ਬਿਲਕੁਲ ਤੋੜ ਦੇਣਗੇ।
ਹੂੰ
ਸਰਕਾਰ ਈਗੋ ਦੇ ਵਿੱਚ ਬੈਠੀ ਆ ਵੀ ਸਾਡਾ ਪਤਾ ਨਹੀਂ ਅਸੀਂ ਕੀ ਕਰ ਲਵਾਂਗੇ।
ਹੂੰ ਕਿਵੇਂ ਹੰਕਾਰ ਵਾਲੀ ਗੱਲ, ਹੰਕਾਰ ਕੀ ਤੋੜਤਾ ਲੋਕਾਂ ਨੇ?
ਲੋਕਾਂ ਨੇ ਹੰਕਾਰ ਤੋੜਿਆ। ਤੁਸੀਂ ਦੇਖੋ, ਚਾਰ ਸੌ ਤੋਂ ਉੱਪਰ ਦਾ ਵਾਅਦਾ ਕਰਦੇ ਸੀਗੇ, ਇੰਨਾ ਕੁਝ ਇਹਨਾਂ ਨੇ ਕੀਤਾ ਵੀ ਅਸੀਂ ਮੰਦਿਰ ਬਣਾ ਦੋ, ਉਹਦੇ ਉੱਤੇ ਬਹੁਤ ਵੱਡੀ ਰਾਜਨੀਤੀ ਕਰੀ ਆ, ਪਰ ਲੋਕਾਂ ਨੇ ਉਹਨਾਂ ਦੀਆਂ ਸਾਰੀਆਂ ਗੱਲਾਂ, ਜਿਹੜੇ ਸ਼ੋਸ਼ੇ ਸੀਗੇ ਉਹ ਸਾਰਿਆਂ ਨੂੰ ਖਤਮ ਕਰਕੇ ਅੱਜ ਉਹਨਾਂ ਦੀ ਜਿਹੜੀ ਹੈਗੀ ਆ ਦੋ ਸੌ ਚਾਲੀ ਤੇ ਲਿਆ ਕੇ ਉਹਨਾਂ ਦੀ ਜਿਹੜੀ ਹੈਗੀ ਆ ਰੇਲ ਦੀ ਪਟੜੀ ਉੱਥੇ ਡੱਬੇ ਉਹਨਾਂ ਦੇ ਉੱਥੇ ਸਮਾਪਤ ਕਰਦੇ। ਉਹਨਾਂ ਦੀ ਬਹੁਮਤ ਦੀ ਸਰਕਾਰ ਨਹੀਂ ਬਣੀ ਜਿਹੜੀ bjp ਕਹਿੰਦੀ ਅਸੀਂ ਚਾਰ ਸੌ ਤੋਂ ਪਾਰ ਜਾਵਾਂਗੇ।
ਹਾਂ, ਪਰ ਕੇਂਦਰ ਸਰਕਾਰ ਦੇ ਮੰਤਰੀ ਕਹਿੰਦੇ ਜਿਹੜੇ ਧਰਨੇ ਵਾਲੇ ਬੈਠੇ ਨੇ, ਵਿਹਲੇ ਬੈਠੇ ਨੇ, ਪਿੰਡਾਂ ਵਾਲੇ ਉੱਥੇ ਆ ਕੇ ਬੈਠੇ ਨੇ ਜਿਹੜੇ।
ਦੇਖੋ, ਸਰਕਾਰਾਂ ਦਾ ਕੰਮ ਹੁੰਦਾ ਇਹ ਗੱਲ ਕਹਿਣਾ, ਬਿਆਨ ਦੇਣੇ, ਇਹ ਵਿਹਲੇ ਨੇ, ਉੱਥੇ ਗਿਣਤੀ ਘੱਟ ਆ, ਉੱਥੇ ਗਿਣਤੀ ਵੱਧ ਆ, ਇਹ ਨਕਸਲਵਾਦੀ ਨੇ, ਇਹ ਵੱਖਵਾਦੀ ਨੇ। ਉਹਨਾਂ ਦਾ ਉਹ ਕਿਉਂਕਿ ਜਦੋਂ ਕਿਸੇ ਨੇ ਤੁਹਾਡਾ ਮਸਲਾ ਹੱਲ ਨਹੀਂ ਕਰਨਾ ਤਾਂ ਉਹ ਤੁਹਾਡੇ ਤੇ ਝੂਠੇ ਆਰੋਪ ਸਰਕਾਰਾਂ ਨੇ ਲਾਉਣੇ ਹੁੰਦੇ ਨੇ, ਝੂਠੇ ਆਰੋਪ ਨੇ। ਅਸੀਂ ਉਹਨਾਂ ਸਾਰੀਆਂ ਗੱਲਾਂ ਨੂੰ ਮੁੱਢ ਤੋਂ ਨਕਾਰਦੇ ਹਾਂ।
ਇੱਕ ਜਿਹੜਾ ਹੁਣ ਝੋਨੇ ਦੀ ਗੱਲ ਕਰਦੇ ਹਾਂ ਆਪਾਂ, ਸੀਜ਼ਨ ਆਉਣਾ, ਉਹਦੇ 'ਚ ਵਿੱਚ ਸ਼ੈਲਰਾਂ ਵਿੱਚੋਂ ਮਾਲ ਨਹੀਂ ਚੱਕਿਆ ਜਾ ਰਿਹਾ ਹਜੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਣਾ।
ਦੇਖੋ, ਇਹਦੇ ਉੱਤੇ ਸ਼ੈਲਰ ਮਾਲਕ ਬਹੁਤ ਵੱਡੇ ਪੱਧਰ ਤੇ ਲੜਾਈ ਲੜ ਰਹੇ ਆ, ਆਪਾਂ ਦੇਖ ਰਹੇ ਹਾਂ ਹਰ ਰੋਜ਼ ਮੀਡੀਆ ਦੇ ਵਿੱਚ ਸਰਕਾਰਾਂ ਨਾਲ ਗੱਲਾਂ ਚੱਲ ਰਹੀਆਂ। ਬਹੁਤ ਸ਼ਰਮ ਦੀ ਗੱਲ ਆ ਪੰਜਾਬ ਸਰਕਾਰ ਲਈ ਵੀ ਹੁਣ ਤੱਕ ਜਿੰਨਾ ਚੌਲ ਪਿਆ ਇਹ ਸਾਰੇ ਦਾ ਸਾਰਾ ਹੁਣ ਤੱਕ ਇਹ ਸ਼ੈਲਰ ਖਾਲੀ ਕਰ ਦੇਣੇ ਚਾਹੀਦੇ ਸੀ, ਪਰ ਦੱਸਦੇ ਨੇ ਉਹ ਵੀ ਕੋਈ ਸ਼ੈਲਰਾਂ ਦੇ ਵਿੱਚੋਂ ਇਹਨਾਂ ਨੇ ਮਾਲ ਜ਼ਿਆਦਾ ਨਹੀਂ ਚੱਕਿਆ। ਜਿਹੜੀ ਹੈਗਾ ਸਮਾਨ ਇੱਥੋਂ ਚੌਲ ਜਾ ਰਿਹਾ ਬਹੁਤ ਘੱਟ ਸਪੀਡ ਦੇ ਵਿੱਚ ਇੱਥੋਂ ਚੱਕਿਆ ਜਾ ਰਿਹਾ, ਜਿਹਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਸ਼ੈਲਰ ਮਾਲਕਾਂ ਨੂੰ ਚੌਲ ਸਾਂਭਣ ਦੇ ਵਿੱਚ ਵੱਡੀ ਦਿੱਕਤ ਆਊਗੀ।
ਕੋਈ ਸਰਕਾਰ ਦੇ ਖਿਲਾਫ ਹੁਣ ਕੋਈ ਵੱਡਾ ਮੋਰਚਾ ਖੋਲ੍ਹਿਆ ਜਾਊਗਾ ਕਿਸਾਨਾਂ ਨੇ ਕਿਵੇਂ?
ਦੇਖੋ, ਜੇ ਕਿਸਾਨਾਂ ਦੀ ਫਸਲ ਦੇ ਵਿੱਚ ਵਿਕਣ ਦੇ ਵਿੱਚ ਕੋਈ ਵੀ ਦਿੱਕਤ ਆਊਗੀ, ਕਿਸਾਨਾਂ ਦੀ ਫਸਲ ਨਹੀਂ ਵਿਕੂਗੀ, ਤਾਂ ਕਿਸਾਨ ਜਥੇਬੰਦੀਆਂ ਡਟ ਕੇ ਇਸ ਗੱਲ ਦੇ ਉੱਤੇ ਲੜਾਈ ਲੜਨਗੇ ਤੇ ਕਿਸਾਨਾਂ ਦਾ ਦਾਣਾ ਦਾਣਾ ਚੁਕਾਉਣ ਦੀ ਜ਼ਿੰਮੇਵਾਰੀ ਸਰਕਾਰ ਦੀ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਹੈ ਤੇ ਅਸੀਂ ਉਹਦੇ ਉੱਤੇ ਸਰਕਾਰ ਨੂੰ ਦਾਣਾ ਦਾਣਾ ਚੁਕਾ ਕੇ ਹਟਾਂਗੇ।
ਕੀ ਨਾਮ ਸੀ?
ਮੇਰਾ ਨਾਮ ਗੁਰਜਿੰਦਰ ਸਿੰਘ, ਜ਼ਿਲ੍ਹਾ ਯੂਥ ਕਨਵੀਨਰ ਫਤਿਹਗੜ੍ਹ ਸਾਹਿਬ।
ਗੁਰਜਿੰਦਰ ਸਿੰਘ ਯੂਥ ਆਗੂ ਨੇ ਜੋ ਕਿਸਾਨ ਯੂਨੀਅਨ ਦੇ, ਇਹਨਾਂ ਵੱਲੋਂ ਕਿਹਾ ਗਿਆ ਕਿ ਜੇਕਰ ਸਰਕਾਰ ਵੱਲੋਂ ਜਦ ਹੀ ਸ਼ੈਲਰਾਂ ਦੇ ਵਿੱਚੋਂ ਮਾਲ ਦੀ ਚੁਕਵਾਈ ਨਾ ਕੀਤੀ ਤਾਂ ਵੱਡੇ ਪੱਧਰ ਤੇ ਸੰਘਰਸ਼ ਨੂੰ ਉਲੀਕਿਆ ਜਾਵੇਗਾ। ਉਹਨਾਂ ਕਿਹਾ ਕਿ ਕਿਸਾਨ ਦੇਸ਼ ਦਾ ਅੰਨਦਾਤਾ ਕਿਸਾਨ ਆ, ਜਿੱਥੋਂ ਕਿਸਾਨ ਕਿਸਾਨਾਂ ਨੂੰ ਸਰਕਾਰ ਖਤਮ ਕਰਨ ਲੱਗੇ ਤੇ ਕਾਰਪੋਰੇਸ਼ਨ ਘਰਾਣਿਆਂ ਨੂੰ ਖੁਸ਼ਹਾਲ ਕਰਨ ਲੱਗੇ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖੋੜੇ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।